ਅਦਬੀ ਸ਼ਖਸੀਅਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਵੱਲੋਂ ਮਹੀਨੇ ਦੇ ਆਖਰੀ ਐਤਵਾਰ ਮਾਸਿਕ ਇਕੱਤਰਤਾ ਕਰਾਈ ਜਾਂਦੀ ਹੈ ਤੇ ਇਸ ਤੋਂ ਇਲਾਵਾ ਰੂਬਰੂ ਪ੍ਰੋਗਰਾਮ ਬਹੁਤ ਹੀ ਮਸ਼ਹੂਰ ਨਾਮਵਰ ਸ਼ਖਸੀਅਤਾਂ ਦੇ ਜਨਮ ਦਿਨ ਤੇ ਜੋ ਵੀ ਆਪਣੇ ਦੇਸ਼ ਵਾਸਤੇ ਸਾਰਾ ਕੁਝ ਕੁਰਬਾਨ ਕਰ ਗਏ, ਜਿਵੇਂ ਸ਼ਹੀਦ ਭਗਤ ਸਿੰਘ ਜੀ ਹੋਏ, ਊਧਮ ਸਿੰਘ ਜੀ ਹੋਏ, ਕਰਤਾਰ ਸਿੰਘ ਸਰਾਭਾ ਜੀ, ਇਹਨਾਂ ਦੇ ਸਾਰਿਆਂ ਦੀਆਂ ਬਰਸੀਆਂ ਦੇ ਮੌਕੇ ਤੇ ਆਪਾਂ ਵੱਖ-ਵੱਖ ਤਰ੍ਹਾਂ ਦੇ ਕਵੀ ਦਰਬਾਰ ਕਰਾਉਂਦੇ ਹਾਂ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਡਾਕਟਰ ਸੋਨੀ ਠੁਕਰਾਲ ਜੀ, ਜੋ ਮੱਖੂ ਤੋਂ ਨੇ, ਹਜੇ ਤੱਕ ਪਹੁੰਚੇ ਨਹੀਂ ਹੈ ਤੇ ਉਹਨਾਂ ਦਾ ਰੂਬਰੂ ਹੈ। ਤੇ ਪਰ ਅਸੀਂ ਸੋਚਿਆ ਵੀ ਰੂਬਰੂ ਤੋਂ ਪਹਿਲਾਂ ਕਵੀ ਦਰਬਾਰ ਸ਼ੁਰੂ ਕਰਾਂ, ਜਦ ਤੱਕ ਸਰ ਪਹੁੰਚਦੇ ਨਹੀਂ, ਜਦ ਤੱਕ ਆਪਾਂ ਕਵੀ ਦਰਬਾਰ ਸ਼ੁਰੂ ਕਰਾਂਗੇ। ਤੇ ਆਏ ਹੋਏ ਸਾਰੇ ਸਾਹਿਤਕਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇਹ ਥੋੜਾ ਮਾਈਕ ਦੇ ਅੱਗੇ ਨੂੰ ਹੋਇਓ।
ਹੈਲੋ, ਆ ਰਹੀ ਹੈ ਆਵਾਜ਼ ਕਿ ਨਹੀਂ?
ਥੋੜਾ ਮਾਈਕ ਦੇ ਅੱਗੇ ਨੂੰ ਹੋਇਓ। ਆ ਰਹੀ, ਆ ਰਹੀ ਹੈ। ਥੋੜਾ ਮਾਈਕ ਨੂੰ ਕਰੋ।
ਹੈਲੋ, ਹੁਣ ਆਈ ਹੈ? ਥੋੜਾ ਉੱਚਾ ਹੀ ਹੈ, ਮੈਨੂੰ ਐ ਚੱਕਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਇੱਕ ਨਾ ਥੋੜਾ ਆਪਣੇ ਆਪ ਤੇ ਸੈਟਿੰਗ ਨਹੀਂ ਕਰੋ, ਮੈਂ ਇੱਥੇ ਖੜਨਾ।
ਮਹਿਮਾਨ ਵੀ ਪਹੁੰਚ ਚੁੱਕੇ ਨੇ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਹੁਣ ਠੀਕ ਹੈ, ਹੁਣ ਠੀਕ ਹੈ।
ਤੇ ਜਿਹਨਾਂ ਨੇ ਪ੍ਰਧਾਨਗੀ ਕਰਨੀ ਹੈ ਉਹ ਵੀ ਸਾਡੇ 'ਚ ਬਿਰਾਜਮਾਨ ਨੇ। ਤੇ ਸਭ ਤੋਂ ਪਹਿਲਾਂ ਆਪਾਂ ਪ੍ਰਧਾਨਗੀ ਮੰਡਲ ਸਜਾ ਲੈਂਦੇ ਹਾਂ। ਐਮ ਬੀ ਬੀ ਐਸ ਸਰਕਾਰੀ ਮੈਡੀਕਲ ਕਾਲਜ ਤੋਂ ਤੇ ਐਮ ਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ, ਸਰਕਾਰੀ ਮੈਡੀਕਲ ਕਾਲਜ ਰਜਿੰਦਰਾ ਹਸਪਤਾਲ ਪਟਿਆਲਾ ਤੋਂ, ਸਾਬਕਾ ਹੈੱਡ ਡਿਪਾਰਟਮੈਂਟ ਪੈਥੋਲੋਜੀ। ਇਹਨਾਂ ਨੇ ਸਿਵਲ ਹਸਪਤਾਲ ਜਲੰਧਰ, ਅੰਮ੍ਰਿਤਸਰ, ਫਰੀਦਕੋਟ ਵਿਖੇ ਸਤਾਰਾਂ ਸਾਲ as a H O D service ਕੀਤੀ ਹੈ ਤੇ ਇਸ ਤੋਂ ਇਲਾਵਾ ਮੈਡੀਕਲ ਕਾਲਜ ਸੋਲਨ ਵੀ ਅੱਠ ਸਾਲ ਦਾ ਸੇਵਾ ਨਿਭਾਈ ਹੈ। ਦੋ ਫਿਲਮਾਂ ਦੇ ਰਾਈਟਰ, ਪ੍ਰੋਡਿਊਸਰ ਤੇ ਪੰਜਾਬੀ ਹਿੰਦੀ ਵਿੱਚ ਚੌਦਾਂ ਕਿਤਾਬਾਂ ਸਾਹਿਤ ਦੀ ਝੋਲੀ ਪਾ ਚੁੱਕੇ ਹਨ ਤੇ ਸਿਹਤ ਸੰਬੰਧੀ ਚੇਤਨਤਾ ਦੇ ਲੈਕਚਰ ਤੇ ਬਹੁਤ ਸਾਰੇ ਲੇਖ ਇਹਨਾਂ ਨੇ ਲਿਖੇ ਜੀ। ਇਸ ਤੋਂ ਇਲਾਵਾ ਵਿਦੇਸ਼ਾਂ 'ਚ ਕਈ ਵਾਰ ਯਾਤਰਾ ਕਰ ਚੁੱਕੇ ਆ, ਕਈ ਦੇਸ਼ਾਂ 'ਚ, ਜਿਵੇਂ America, Canada, Pakistan, Singapore, Malaysia, ਹੋਰ ਵੀ ਬਹੁਤ ਥਾਵਾਂ 'ਤੇ। ਤੇ ਮੇਰੀ ਮੁਰਾਦ ਡਾਕਟਰ ਮਨਜੀਤ ਸਿੰਘ ਬੱਲ ਜੀ ਤੋਂ ਹੈ ਜੀ। ਸੋ ਮੈਂ ਬਹੁਤ ਹੀ ਅਦਬ ਨਾਲ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਹੋਣ ਦਾ ਸਰ ਨੂੰ ਸੱਦਾ ਦਿੰਦੀ ਹਾਂ ਜੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਲੀਜ਼ ਪ੍ਰਧਾਨਗੀ ਮੰਡਲ ਆਪਣਾ ਸਥਾਨ ਗ੍ਰਹਿਣ ਕਰੋ ਜੀ। ਅੱਜ ਦੇ ਮੁੱਖ ਮਹਿਮਾਨ ਡਾਕਟਰ ਗੁਰਵਿੰਦਰ ਅਮਨ ਜੀ, ਉਹਨਾਂ ਨੂੰ ਵੀ ਸਤਿਕਾਰ ਸਹਿਤ ਬੇਨਤੀ ਕਰਦੀ ਹਾਂ ਕਿ ਉਹ ਵੀ ਸਹਿਤ ਆਪਣੇ ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਹੋ ਜਾਣ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਤੇ ਜਦ ਤੱਕ ਆਪਣੇ ਡਾਕਟਰ ਸੋਨੀ ਠੁਕਰਾਲ ਜੀ ਪਹੁੰਚਦੇ ਨੇ,
ਪਹੁੰਚ ਗਏ ਨੇ ਚੰਡੀਗੜ੍ਹ ਬਸ
ਜਦ ਤੱਕ ਸ਼ੁਰੂ ਕਰਦੇ ਹਾਂ ਜੀ ਆਪਾਂ, ਹਨਾ। ਤੇ ਹੁਣ ਮੈਂ ਸੰਸਥਾ ਦੇ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਮਾਵੀ ਜੀ ਨੂੰ ਬੇਨਤੀ ਕਰਾਂਗੀ, ਉਹ ਵੀ ਪ੍ਰਧਾਨਗੀ ਮੰਡਲ ਵਿੱਚ ਆਪਣਾ ਸਥਾਨ ਗ੍ਰਹਿਣ ਕਰਨ। ਤੇ ਕਰਾਂਗੇ ਸਨਮਾਨ ਕਰਾਂਗੇ। ਹਾਂਜੀ, ਭਰਪੂਰ ਸਿੰਘ ਜੀ ਤੇ ਬਲਵਿੰਦਰ ਢਿੱਲੋਂ ਜੀ। ਹਾਂਜੀ ਹਾਂਜੀ,
ਆ ਜਾਓ ਜੀ ਨਾਲ।
ਨਾਲ।
ਆ ਜਾਓ ਸਰ।
ਇੱਕ ਮਿੰਟ ਰੁਕੋ। ਹਾਂਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ। ਤੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਗੁਰਵਿੰਦਰ ਅਮਨ ਜੀ, ਇਹਨਾਂ ਨੂੰ ਡਾਕਟਰ ਅਵਤਾਰ ਸਿੰਘ ਪਤੰਗ ਜੀ ਤੇ ਲਾਭ ਸਿੰਘ ਲਹਿਰੀ ਜੀ ਆਉਣਗੇ, ਸਨਮਾਨ ਕਰਾਂਗੇ ਇਹਨਾਂ ਦਾ।
ਹਾਂ।
ਨਹੀਂ।
ਹੋ ਗਈ, ਹੋ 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 ਹਾਂਜੀ, ਹਾਂਜੀ, ਹੋ ਗਈ।
ਸਰ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੁਣ ਮੈਂ ਸੰਸਥਾ ਦੇ ਪ੍ਰਧਾਨ ਡਾ- ਸਰਦਾਰ ਗੁਰਦਰਸ਼ਨ ਸਿੰਘ ਮਾਵੀ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਅੱਜ ਦੇ ਪ੍ਰੋਗਰਾਮ ਬਾਰੇ, ਜੋ ਪ੍ਰੋਗਰਾਮ ਦੀ ਰੂਪਰੇਖਾ ਉਸ ਬਾਰੇ ਸਾਨੂੰ ਜਾਣੂ ਕਰਵਾਉਣਗੇ। ਉਸ ਤੋਂ ਬਾਅਦ ਫਿਰ ਆਪਾਂ ਕਵੀ ਦਰਬਾਰ ਸ਼ੁਰੂ ਕਰਾਂਗੇ। ਹਾਂਜੀ ਸਰ।
ਮਾਨਯੋਗ ਸਾਹਿਤਕਾਰ ਸਾਥੀਓ, ਜਿਵੇਂ ਕਿ ਤੁਸੀਂ ਆਉਂਦੇ ਰਹਿੰਦੇ ਆ, ਦੇਖਦੇ ਰਹਿੰਦੇ ਆ, ਸਾਡਾ ਕੋਈ ਨਾ ਕੋਈ ਪ੍ਰੋਗਰਾਮ ਬਣਿਆ ਰਹਿੰਦਾ ਹੈ। ਹਰ ਮਹੀਨੇ ਤਾਂ ਪੱਕਾ ਹੀ ਹੈ ਕਿ ਅਸੀਂ ਇੱਕ ਮੀਟਿੰਗ ਕਰਨੀ ਹੁੰਦੀ ਹੈ, ਪਰ ਉਸ ਤੋਂ ਇਲਾਵਾ ਵੀ ਫਿਰ ਸਾਡਾ ਮਨ ਕਰਿਆ ਆਉਂਦਾ ਕਿ ਇਹ ਪ੍ਰੋਗਰਾਮ ਵੀ ਆਪਾਂ ਕਰ ਲਈਏ, ਅਤੇ ਉਹ ਫਿਰ ਸਾਨੂੰ ਐਕਸਟਰਾ ਵਾਧੂ ਇੱਕ ਕਰਨਾ ਪੈ ਜਾਂਦਾ ਹੈ ਅਤੇ ਉਹ ਵੀ ਅਸੀਂ ਕਰਦੇ ਹਾਂ। ਇਸ ਮਹੀਨੇ ਇੱਕ ਤਾਂ ਮੌਸਮ ਠੀਕ ਹੈ, ਇੱਕ ਥੋੜ੍ਹਾ ਜਿਹਾ ਤਿਉਹਾਰ ਇਹੋ ਜਿਹੇ ਆ ਗਏ ਹੈ ਕਿ ਮਨ ਹਰ ਵੇਲੇ ਉਡੂ ਉਡੂ ਕਰਦਾ ਰਹਿੰਦਾ ਅਤੇ ਮਨ ਇਹ ਕਰਦਾ ਰਹਿੰਦਾ ਹੈ ਕਿ ਹਾਂ ਯਾਰ, ਇਕੱਠੇ ਹੋ ਕੇ ਮਿਲੀਏ, ਬੈਠੀਏ, ਗੱਲਬਾਤ ਕਰੀਏ, ਅਤੇ ਉਹ ਇੱਕ ਬਹਾਨਾ ਹੋ ਜਾਂਦਾ ਜਦੋਂ ਅਸੀਂ ਇੱਥੇ ਬੈਠਦੇ ਹਾਂ, ਮਿਲਦੇ ਗਿਲਦੇ ਹਾਂ, ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਹਾਂ, ਅਤੇ ਉਹਦੇ ਨਾਲ ਸਾਡੇ 'ਚ ਫਿਰ ਇੱਕ ਨਵਾਂ ਜੋਸ਼, ਨਵੀਂ ਖੁਸ਼ੀ ਅਤੇ ਨਵੀਂ ਇੱਕ ਲਹਿਰ ਪੈਦਾ ਹੁੰਦੀ ਹੈ, ਜਿਹਦੇ ਨਾਲ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਦੀ ਜੁੜ ਬੈਠਣ ਦਾ ਹੋਰ ਵਧੀਆ ਉਤਸ਼ਾਹ ਮਿਲਦਾ ਹੈ ਅਤੇ ਚੰਗਾ ਲੱਗਦਾ ਕਿ ਅਸੀਂ ਇੱਕ ਗਰੁੱਪ 'ਚ ਹੈ, ਇੱਕ ਪਰਿਵਾਰ ਦੇ ਵਿੱਚ ਸੰਬੰਧ ਹੈ, ਇੱਕ ਅਸੀਂ ਇਕੱਠੇ ਰਹਿੰਦੇ ਹਾਂ। ਅਤੇ ਇਹ ਰੂਬਰੂ ਦਾ ਸਿਲਸਿਲਾ ਅਸੀਂ ਕਾਫੀ ਚਿਰ ਪਹਿਲਾਂ ਸ਼ੁਰੂ ਕਰਿਆ ਸੀ, ਪਰ ਵਿੱਚ ਨੂੰ ਥੋੜ੍ਹਾ ਜਿਹਾ ਰੁਕਦਾ ਰੁਕਦਾ ਰਿਹਾ। ਪਹਿਲਾਂ ਅਸੀਂ ਮੌਜੂਵਾਲ ਜੀ ਦਾ ਵੀ ਕਰਵਾਇਆ ਸੀ, ਫਿਰ ਇੱਕ ਦੋ ਹੋਰ ਕਰਵਾ ਕੇ ਫਿਰ ਜਲੌਰ ਸਿੰਘ ਖੀਵਾ ਜੀ ਨੂੰ ਕਿਹਾ ਕਿ ਤੁਹਾਡਾ ਅਸੀਂ ਕਰਾਵਾਂਗੇ, ਪਰ ਉਹ ਹਾਲਾਤ ਇਹੋ ਜਿਹੇ ਬਣ ਗਏ ਕਿ ਸਾਲ ਡੇਢ ਸਾਲ ਟੱਪ ਗਿਆ ਅਤੇ ਉਹ ਵੀ ਬਾਹਰ ਚਲੇ ਜਾਂਦੇ ਸੀ, ਕਦੇ ਮੈਨੂੰ ਕੰਮ ਹੋ ਜਾਂਦਾ ਸੀ, ਪਰ ਉਹਨਾਂ ਦਾ ਵੀ ਅਸੀਂ ਕਰਵਾਇਆ। ਅਤੇ ਇਸੇ ਤਰ੍ਹਾਂ ਹੀ ਸੋਨੀ ਸਾਹਿਬ ਦਾ ਵੀ ਬੜੀ ਵਾਰ ਪਰਮਜੀਤ ਨੇ ਵੀ ਸਿਫਾਰਸ਼ਾਂ ਕਰੀਆਂ, ਸਾਡੇ ਮੈਡਮ ਉਪ ਪ੍ਰਧਾਨ ਨੇ, ਹਾਂਜੀ ਹਾਂ, ਮਨਜੀਤ ਬੱਲ ਜੀ ਦਾ ਵੀ ਕਰਵਾਇਆ ਸੀਗਾ, ਕਿਉਂਕਿ ਸਾਡੇ ਕੋਲ ਹੀਰੇ ਬਹੁਤ ਪਏ ਆ ਜੀ, ਹੋਰ ਦੇ ਬਹੁਤ ਹੋਣ ਵਾਲੇ ਹੈਗੇ ਆ ਜੀ। ਸਾਡੇ ਕੋਲ ਪੰਜੌਰ ਤੋਂ ਚੱਲ ਕੇ ਆਉਂਦੇ ਆ ਜੀ ਗੁਰਦਾਸ ਸਿੰਘ ਦਾਸ ਜੀ, ਅਤੇ ਇੰਨੀ ਲੰਬੀ ਉਮਰ ਹੋ ਗਈ ਪਰ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਆ, ਅਤੇ ਬਹੁਤ ਵਧੀਆ। ਸਰਜੀਤ ਸਿੰਘ ਧੀਰ ਜੀ ਬੈਠੇ ਆ, ਇਹਨਾਂ ਬਾਰੇ ਜੇ ਤੁਸੀਂ ਫਰੋਲਾ ਫਰਾਲੀ ਕਰੋਗੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨਾ ਸਧਾਰਨ ਬੰਦਾ, ਇੰਨਾ ਸਿੰਪਲ ਬੰਦਾ ਅਤੇ ਇੰਨੀ ਉੱਚੇ ਅਹੁਦੇ 'ਤੇ, ਅਤੇ ਇੰਨਾ ਹਿੰਮਤੀ ਹੈ, ਅਤੇ ਇੰਨਾ ਇਹ ਸਮਾਜ ਸੇਵੀ ਹੈ, ਇੰਨਾ ਇਹ ਸਹਿਯੋਗੀ ਸੱਜਣ ਹੈ ਕਿ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਹੋਰ ਬਹੁਤ ਸਾਰੇ ਹੈਗੇ ਆ। ਸ਼ਾਇਦ ਪਿੱਛੇ ਜੇ ਵੀ ਗੱਲ ਚੱਲੀ ਸੀ ਕਿ ਅਸੀਂ ਹੁਣ ਇੱਕ ਸਪੈਸ਼ਲ ਪ੍ਰੋਗਰਾਮ ਰੱਖਿਆ ਕਰਾਂਗੇ ਜਿਹਦੇ 'ਚ ਪੰਜ ਲੇਖਕ ਆਪਣੇ ਹੋਇਆ ਕਰਨਗੇ, ਉਹ ਆਪਣੇ ਬਾਰੇ ਦਸ ਮਿੰਟ ਪੰਦਰਾਂ ਮਿੰਟ ਜ਼ਰੂਰ ਦੱਸਿਆ ਕਰਨਗੇ, ਤਾਂ ਜੋ ਉਹਦੇ ਬਾਰੇ ਪਤਾ ਲੱਗੇ, ਉਹਦੇ ਪਰਿਵਾਰ ਬਾਰੇ ਪਤਾ ਲੱਗੇ, ਉਹਦੇ ਬੱਚਿਆਂ ਬਾਰੇ, ਉਹਦੀ ਐਜੂਕੇਸ਼ਨ, ਉਹ ਕਿਹੜੇ ਪਿੰਡ ਦਾ, ਕਿੱਥੋਂ ਰਹਿਣ ਵਾਲਾ। ਭਾਵੇਂ ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦੇ ਕਿ ਜਦੋਂ ਅਸੀਂ ਇੱਥੇ ਇਕੱਠੇ ਹੁੰਦੇ ਹਾਂ ਕਿ ਅਸੀਂ ਕਿਸੇ ਦੀ ਧਰਮ ਪੁੱਛੀਏ, ਜਾਤ ਪੁੱਛੀਏ, ਜਾਂ ਉਹਦੀ ਕੁਆਲੀਫਿਕੇਸ਼ਨ ਪੁੱਛੀਏ, ਜਾਂ ਉਹ ਕਿਹੜੇ ਅਹੁਦੇ 'ਤੇ ਰਿਹਾ ਇਹ ਪੁੱਛੀਏ, ਪਰ ਫਿਰ ਵੀ ਸਾਡੀ ਤਮੰਨਾ ਹੁੰਦੀ ਹੈ ਕਿ ਯਾਰ ਇੱਕ ਪਰਸਨੈਲਿਟੀ ਲੱਗਦੀ ਹੈ ਬੰਦੇ ਦੀ, ਕੋਈ ਖਾਸ ਗੱਲ ਹੈ ਇਹਦੇ ਵਿੱਚ, ਅਤੇ ਉਹਦੇ ਬਾਰੇ ਸਾਨੂੰ ਜਾਣਨਾ ਚਾਹੀਦਾ। ਅਤੇ ਜੇ ਮੈਂ ਇਕੱਲਾ ਜਾਣ ਲੂੰਗਾ ਤਾਂ ਉਹ ਗੱਲ ਹੋਰ ਹੈ, ਜੇ ਆਪਾਂ ਸਾਰੇ ਜਾਣ ਲਵਾਂਗੇ ਤਾਂ ਹੋਰ ਵਧੀਆ ਲੱਗਦਾ। ਸੋ ਅਸੀਂ ਉਸ ਤਰ੍ਹਾਂ ਦਾ ਵੀ ਇੱਕ ਪ੍ਰੋਗਰਾਮ ਪਿੱਛੇ ਜਿਹੇ ਦੱਸਿਆ ਸੀ ਕਿ ਉਲੀਕਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜ ਸੱਤ ਬੰਦੇ ਅਸੀਂ ਇੱਕ ਵਾਰ ਚੁਣਿਆ ਕਰਾਂਗੇ, ਉਹਨਾਂ ਦਾ ਰੂਬਰੂ ਟਾਈਪ ਗੱਲਾਂ ਬਾਤਾਂ ਕਰਿਆ ਕਰਾਂਗੇ, ਅਤੇ ਫਿਰ ਆਪਾਂ ਜਿਹੜਾ ਹੈਗਾ ਛੋਟਾ ਮੋਟਾ ਅੱਗੇ ਕਵੀ ਦਰਬਾਰ ਕਰ ਲਿਆ ਕਰਾਂਗੇ। ਅਤੇ ਸਾਡੇ ਨਾਲ ਗੁਰਮੀਤ ਸਿੰਗਲ ਜੀ ਆਏ ਹੈ, ਇਹਨਾਂ ਨੇ ਵੀ ਦੋ ਸਾਲ ਪਹਿਲਾਂ ਸ਼ਿਕਾਇਤ ਕਰੀ ਸੀ ਕਿ ਤੁਸੀਂ ਕਵੀ ਦਰਬਾਰ ਤਾਂ ਹਰ ਮਹੀਨੇ ਕਰਾ ਲੈਂਦੇ ਆ ਔਰ ਕਈ ਵਾਰੀ ਤਿੰਨ ਤਿੰਨ ਵੀ ਕਰਵਾ ਲੈਂਦੇ ਆ, ਅਤੇ ਕਹਾਣੀ ਦਰਬਾਰ ਵੀ ਕਦੇ ਕਰਾ ਕੇ ਦੇਖੋ। ਅਤੇ ਉਹ ਅਸੀਂ ਸੋਚ ਰਹੇ ਹਾਂ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਕਹਾਣੀ ਬੜੀ ਔਖੀ ਵਿਧਾ ਹੈਗੀ ਹੈ, ਹਰੇਕ ਨਹੀਂ ਲਿਖ ਸਕਦਾ, ਅਤੇ ਕਹਾਣੀਆਂ ਸਾਰਿਆਂ ਦੇ ਜੀਵਨ 'ਚ ਹੈਗੀਆਂ, ਅਤੇ ਭਾਵੇਂ ਉਹਨਾਂ ਦੇ ਜ਼ਬਾਨੀ ਯਾਦ ਹੋਣ, ਚਾਹੇ ਲਿਖੀਆਂ ਵੀ ਹੋਣ, ਚਾਹੇ ਉਹ ਆਪਣੇ ਮੈਮਰੀਜ਼ ਜਿਵੇਂ ਕਹਿੰਦੇ ਆ ਵੀ ਯਾਦਾਂ ਦੇ ਵਿੱਚ ਰੱਖੀਆਂ ਵੀ ਹੋਣ। ਅਤੇ ਅਸੀਂ ਉਹ ਵੀ ਸੋਚਦੇ ਹਾਂ ਕਿ ਇੱਕ ਵਾਰ ਕਹਾਣੀ ਦਰਬਾਰ ਵੀ ਪੰਜ ਜਿਹੜੇ ਕਹਾਣੀਕਾਰ ਕਰਾਂ ਕਹਾਣੀਕਾਰ ਹੈਗੇ ਉਹਨਾਂ ਨੂੰ ਬੁਲਾ ਕੇ ਕਰਾਇਆ ਜਾਵੇ, ਅਤੇ ਉਹਦੇ 'ਚ ਮੈਨੂੰ ਵੀ ਖੁਸ਼ੀ ਹੋਊ ਕਿ ਮੈਂ ਵੀ ਕਹਾਣੀਆਂ ਲਿਖਦਾ ਰਿਹਾ ਅਤੇ ਮੈਂ ਵੀ ਆਪਦੀ ਕਹਾਣੀ ਸੁਣਾ ਸਕੂੰਗਾ। ਅਤੇ ਨਹੀਂ ਤਾਂ ਫਿਰ ਜਿਵੇਂ ਇਹ ਚੱਲੀ ਜਾਂਦਾ ਵੀ ਆਏ ਫਟਾਫਟ ਕਵਿਤਾਵਾਂ ਸੁਣਾਈਆਂ, ਚਲੋ ਜੀ ਚਲੋ, ਇਸ ਤਰ੍ਹਾਂ ਹੀ ਹੋਇਆ ਰਹਿੰਦਾ। ਸੋ ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਸੋਚਦੇ ਹਾਂ ਕਿ ਸਾਹਿਤ ਨੂੰ ਮਲਟੀ ਡਾਇਮੈਂਸ਼ਨਲ ਕਿ ਹੋਰ ਪਾਸੇ ਵੀ ਲਿਜਾਇਆ ਜਾਵੇ। ਅਤੇ ਅੱਜ ਸੋਨੀ ਠੁਕਰਾਲ ਜੀ ਦਾ ਜਿਹੜਾ ਹੈਗਾ ਰੂਬਰੂ ਹੈ, ਉਹਨਾਂ ਨੇ ਮਖੂ ਤੋਂ ਆਉਣਾ ਹੈ ਅਤੇ ਮਖੂ ਤੋਂ ਚੱਲ ਕੇ ਸਵੇਰੇ ਕਾਫੀ ਟਾਈਮ ਲੱਗ ਜਾਂਦਾ, ਅਤੇ ਅਸੀਂ ਸੋਚਿਆ ਕਿ ਜਦ ਤੱਕ ਉਹ ਆਉਂਦੇ ਆ ਉਦੋਂ ਤੱਕ ਅਸੀਂ ਕਵੀ ਦਰਬਾਰ ਸ਼ੁਰੂ ਕਰ ਲੈਂਦੇ ਹਾਂ। ਜਦੋਂ ਆਉਣਗੇ ਉਹਨਾਂ ਦਾ ਫਿਰ ਆਪਾਂ ਰੂਬਰੂ ਕਰਵਾ ਲਾਂਗੇ, ਅਤੇ ਉਹ ਤੋਂ ਬਾਅਦ ਫਿਰ ਜਦੋਂ ਗੱਲਬਾਤ ਖਤਮ ਹੋ ਜਾਊਗੀ ਅਤੇ ਆਪਾਂ ਫਿਰ ਕਵੀ ਦਰਬਾਰ ਜਿਹੜੇ ਦੋ ਚਾਰ ਆਪਣੇ ਕਵੀ ਰਹਿ ਜਾਣਗੇ ਉਹਨਾਂ ਦਾ ਫਿਰ ਕਰਵਾ ਲਾਂਗੇ। ਅਤੇ ਅਸੀਂ ਦੋ ਸਪੀਕਰ ਰੱਖੇ ਹੋਏ ਆ, ਇੱਕ ਇਸ ਪਾਸੇ ਪਿਆ ਅਤੇ ਇੱਕ ਇੱਧਰ ਰੱਖਿਆ ਹੋਇਆ, ਕਿ ਜਿਹਨੇ ਕੁਐਸਚਨ ਪੁੱਟ ਕਰਨਾ ਹੋਇਆ, ਕੋਈ ਗੱਲਬਾਤ ਪੁੱਛਣੀ ਹੋਈ, ਅਤੇ ਉਹ ਇਸ ਪਾਸੇ ਵਾਲੇ ਤਾਂ ਇੱਧਰ ਸਪੀਕਰ ਵਰਤ ਸਕਦੇ ਆ ਅਤੇ ਦੂਜੇ ਪਾਸੇ ਵਾਲੇ ਉੱਧਰ ਸਪੀਕਰ ਵਰਤ ਸਕਦੇ ਆ। ਹਾਂ, ਮਾਈਕ ਜਿਹੜੀ ਮਾਈਕ ਦਾ ਸਪੀਕਰ ਮੈਨੂੰ ਲੱਗਦਾ ਥੋੜ੍ਹਾ ਜਿਹਾ ਹੋ ਗਿਆ ਕਿ ਮਾਈਕ ਵਰਤ ਸਕਦੇ ਆ। ਅਤੇ ਆਹ ਜਿਹੜਾ ਮਾਈਕ ਹੈਗਾ ਜਾਂ ਸਪੀਕਰ ਹੈਗਾ, ਇਹ ਸੋਨੀ ਜੀ ਇੱਥੇ ਖੜ੍ਹ ਕੇ ਆਪਦਾ ਜਵਾਬ ਦੇਣਗੇ ਤਾਂ ਕਿ ਤੁਹਾਨੂੰ ਤਸੱਲੀ ਹੋ ਜੇ ਕੀ ਹੈ। ਪਿਛਲੀ ਵਾਰੀ ਜਲੌਰ ਸਿੰਘ ਖੀਵਾ ਜੀ ਨੇ ਰੂਬਰੂ ਦਾ ਰੂਪ ਰੇਖਾ ਇਸ ਤਰ੍ਹਾਂ ਰੱਖੀ ਸੀ ਕਿ ਉਹਨਾਂ ਨੇ ਆਪਣੇ ਬਾਰੇ ਆਪ ਦੱਸਿਆ ਸੀ ਕਿ ਮੈਂ ਕੀ ਕੁਛ ਕੀਤਾ, ਕਿਵੇਂ ਕਿਵੇਂ ਹੋਇਆ। ਇਸ ਵਾਰ ਸੋਨੀ ਜੀ ਕਹਿੰਦੇ ਕਿ ਮੈਂ ਆਪਣੇ ਬਾਰੇ ਆਪ ਦੇ ਦੱਸਦਾ ਚੰਗਾ ਨਹੀਂ ਲੱਗਦਾ, ਹਰੇਕ ਦਾ ਆਪੋ ਆਪਣਾ ਸੁਭਾਅ ਹੁੰਦਾ ਕਿ ਮੈਂ ਕੀ ਕਹੂੰਗਾ ਕਿ ਮੈਂ ਇੰਨਾ ਵੱਡਾ ਆਇਆ ਜੀ, ਮੈਂ ਆਇਆ ਜੀ, ਮੈਂ ਆਇਆ, ਕਹਿੰਦਾ ਮੈਥੋਂ ਆਪਣੀ ਪ੍ਰਸ਼ੰਸਾ ਆਪ ਨਹੀਂ ਹੋ ਸਕਦੀ। ਅਤੇ ਕਈ ਵਾਰੀ ਸਾਨੂੰ ਆਪ ਨੂੰ ਆਪਣੇ ਆਪ ਬਾਰੇ ਪਤਾ ਵੀ ਨਹੀਂ ਹੁੰਦਾ, ਦੂਜਾ ਬੰਦਾ ਹੀ ਦੱਸ ਸਕਦਾ ਹੁੰਦਾ ਕਿ ਕੀ ਕੁਛ ਕਰਿਆ, ਕੀ ਕੁਛ ਹੈ। ਅਤੇ ਉਹ ਕਹਿੰਦੇ ਸੀ ਜੇ ਤੁਸੀਂ ਕੁਐਸਚਨ ਪੁੱਟ ਕਰ ਲਓਗੇ ਤਾਂ ਚੰਗੀ ਗੱਲ ਹੈ। ਸੋ ਆਪਾਂ ਪੰਜ ਚਾਰ ਬੰਦੇ ਜਿਹੜੇ ਹੈਗੇ ਆ ਚੰਗੇ ਕੁਐਸਚਨ ਜਿਹੜੇ ਆ ਉਹਦੇ ਨਾਲ ਰਿਲੇਟਡ ਹੋਣਗੇ, ਉਹ ਆਪਾਂ ਪੁੱਛਾਂਗੇ ਉਹਨਾਂ ਤੋਂ, ਉਹ ਉਸ ਤਰ੍ਹਾਂ ਦਾ ਜਵਾਬ ਦੇਣਗੇ ਅਤੇ ਆਪਾਂ ਨੂੰ ਉਹਨਾਂ ਦੇ ਫਿਰ ਜੀਵਨ ਬਾਰੇ ਥੋੜ੍ਹੀ ਬਹੁਤ ਝਾਤ ਮਿਲੂਗੀ, ਪਤਾ ਲੱਗੂਗਾ। ਅਤੇ ਉਹਨਾਂ ਦਾ ਪਰਸਨੈਲਿਟੀ ਮਲਟੀ ਡਿਮੈਂਸ਼ਨਲ ਹੈ, ਸ਼ਾਇਦ ਲਿਖਿਆ ਵੀ ਹੈ ਕਿ ਉਹ ਡਾਕਟਰ ਵੀ ਨੇ ਮੈਡੀਕਲ ਦੇ। ਕਈ ਵਾਰੀ ਡਾਕਟਰ ਪੜ੍ਹੇ ਹੋਏ ਹੁੰਦੇ ਆ ਐਮ ਬੀ ਬੀ ਆਹ ਪੀ ਐਚ ਡੀ ਵਗੈਰਾ, ਪਰ ਉਹ ਮੈਡੀਕਲ ਲਾਈਨ ਦੇ ਹੈਗੇ ਆ। ਅੱਗੇ ਫਿਰ ਉਹ ਫਿਲਮ ਸਕ੍ਰਿਪਟ ਰਾਈਟਰ ਹੈ, ਫਿਲਮ ਵੀ ਲਿਖੇ ਹੈ, ਉਹਨਾਂ ਦੇ ਬਣੀਆਂ ਵੀ ਹੈਗੀਆਂ। ਫਿਰ ਉਹ ਕਵੀ ਵੀ ਹੈਗੇ ਹੈ, ਫਿਰ ਅੱਗੇ ਹੈਗੇ ਹੈ ਅਦਾਕਾਰ ਵੀ ਹੈ, ਫਿਲਮਾਂ 'ਚ ਕੰਮ ਵੀ ਕਰਿਆ ਅਤੇ ਸਾਹਿਤਕ ਲੇਖਕ ਵੀ ਹੈ, ਕਵਿਤਾਵਾਂ ਕਿਤਾਬਾਂ ਉਹਨਾਂ ਦੀ ਛਪੀਆਂ, ਨਾਵਲ ਵੀ ਹੈ, ਨਾਟਕ ਵੀ ਹੈ, ਕਵਿਤਾਵਾਂ ਵੀ ਹੈਗੀਆਂ।
ਤੇ ਮੰਚ ਸੰਚਾਲਕ, ਕਿ ਮੰਚ ਦਾ ਸੰਚਾਲਨ ਬਹੁਤ ਵਧੀਆ ਕਰਦੇ ਆ, ਤੇ ਉਹਨਾਂ ਦਾ ਜਦੋਂ ਆਉਣਗੇ ਤੇ ਮੈਡਮ ਦਵਿੰਦਰ ਕੌਰ ਜੀ ਕੋਲੇ ਹੈ ਬਾਇਓਡਾਟਾ, ਤੇ ਉਹ ਦੱਸ ਦੇਣਗੇ ਕਿ ਕੀ ਕੁਛ ਇਹਨਾਂ ਨੇ ਮਾਰ ਕੇ ਮਾਰਿਆ, ਕਿੱਥੇ ਕਿੱਥੇ ਪਹੁੰਚੇ ਆ। ਸੋ ਤੁਸੀਂ ਅੱਜ ਸਾਰੇ ਚੱਲ ਕੇ ਆਏ ਹੋ, ਤੇ ਸਪੈਸ਼ਲੀ ਸਾਡੇ ਡਾਕਟਰ ਗੁਰਵਿੰਦਰ ਅਮਨ ਜੀ, ਇਹਨਾਂ ਬਾਰੇ ਵੀ ਸਾਡਾ ਜਿਵੇਂ ਰੂਬਰੂ ਲਟਕਦਾ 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 ਰਿਹਾ, ਇਹਨਾਂ ਨੂੰ ਵੀ ਅਸੀਂ ਬੜੀ ਵਾਰ ਬੁਲਾਉਣ ਦੀ ਕੋਸ਼ਿਸ਼ ਕਰੀ ਹੈ ਕਿ ਸਾਡੇ 'ਚ ਕਿਤੇ ਆਉਣ। ਇੱਕ ਤਾਂ ਦੇਖਣ ਨੂੰ ਬੜੇ ਸੋਹਣੇ ਲੱਗਦੇ ਆ, ਦੂਜੀ ਗੱਲ ਸੁਭਾਅ ਬਹੁਤ ਵਧੀਆ, ਤੀਜਾ ਸਾਡੇ ਨਾਲ ਮਿਲਦੇ ਗਿਲਦੇ ਬੜੀ ਵਾਰ ਆ, ਹਰ ਇੱਕ ਪ੍ਰੋਗਰਾਮ 'ਤੇ ਅਸੀਂ ਆਪਸ ਵਿੱਚ ਮਿਲ ਜਾਂਦੇ ਹਾਂ। ਉਹ ਫਿਰ ਸਾਨੂੰ ਲੱਗਦਾ ਯਾਰ ਸਾਡੇ ਪ੍ਰੋਗਰਾਮ 'ਚ ਵੀ ਕਿਤੇ ਮਿਲੀਏ, ਸਾਡੇ ਪ੍ਰੋਗਰਾਮ 'ਚ ਵੀ ਬੈਠੀਏ, ਗੱਲਾਂ ਬਾਤਾਂ ਕਰੀਏ। ਅਤੇ ਉਹ ਕਰਦੇ ਕਰਦੇ ਅੱਜ ਪ੍ਰੋਗਰਾਮ ਸਾਡਾ ਬਣਿਆ ਕਿ ਡਾਕਟਰ ਗੁਰਵਿੰਦਰ ਜੀ ਨੇ ਵਿਹਲ ਕੱਢੀ ਹੈ ਅਤੇ ਸਾਡੀ ਬੇਨਤੀ ਮੰਨੀ ਹੈ, ਇਹ ਪਹੁੰਚੇ ਹੈ। ਅਤੇ ਮਨਜੀਤ ਬੱਲ ਜੀ ਵੀ ਆਏ ਹੈ, ਪਹਿਲਾਂ ਇਹਨਾਂ ਦਾ ਰੂਬਰੂ ਹੋਇਆ, ਇੱਕ ਫਿਲਮ ਵੀ ਦਿਖਾਈ ਹੈ, ਅਤੇ ਇਹਨਾਂ ਨੂੰ ਕਿਹਾ, ਇਹ ਕਹਿੰਦੇ ਹਾਂ ਮੈਂ ਆਊਂਗਾ ਅਤੇ ਮੈਂ ਆਪਣੀ ਗੱਲ ਵੀ ਕਰਨੀ ਹੈ, ਇੱਕ ਫਿਲਮ ਆਪਾਂ ਹੋਰ ਵੀ ਦੇਖਣੀ ਇਹਨਾਂ ਤੋਂ। ਸੋ ਇਸ ਕਰਕੇ ਸਾਨੂੰ ਖੁਸ਼ੀ ਹੈ ਕਿ ਜੋ ਵੀ ਸਾਡੇ ਮੰਚ 'ਤੇ ਬੈਠੇ ਹੈ ਅਤੇ ਜਾਂ ਜੁੜ ਜਾਣਗੇ ਅਤੇ ਉਹ ਸਾਰੇ ਹੀ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚੇ ਹੋਏ ਹੈਗੇ ਹੈ। ਕੋਈ ਇਸ ਤਰ੍ਹਾਂ ਨਹੀਂ ਹੈ ਕਿ ਕਿਸੇ ਨੇ ਕੁਛ ਨਾ ਕੀਤਾ ਹੋਵੇ ਅਤੇ ਚੁੱਪਚਾਪ ਜ਼ਿੰਦਗੀ ਐਂ ਲੰਘ ਰਹੀ ਹੈ, ਪਰ ਇਹਨਾਂ ਨੇ ਇੱਕ ਇੱਕ ਦਿਨ ਆਪਦਾ ਲੇਖੇ ਲਾਇਆ, ਕੋਈ ਨਾ ਕੋਈ ਮਾਰਕਾ ਮਾਰਿਆ, ਕੋਈ ਨਾ ਕੋਈ ਕੰਮ ਕੀਤਾ ਅਤੇ ਗੌਰਮੈਂਟ ਵੱਲੋਂ ਵੀ ਅਪਰੂਵ ਹੋਇਆ, ਸਮਾਜ ਨੇ ਵੀ ਇਹਨਾਂ ਨੂੰ ਮਾਨਤਾ ਦਿੱਤੀ ਹੈ ਅਤੇ ਇਹਨਾਂ ਨੂੰ ਆਪਣੇ ਆਪ ਹੀ ਵੀ ਤਸੱਲੀ ਹੈ ਕਿ ਹਾਂ ਅਸੀਂ ਕੁਛ ਕੀਤਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਟਾਈਮ ਕੱਢਿਆ, ਸਾਡੇ ਵਿੱਚ ਪਹੁੰਚੇ ਹੈ, ਸਾਨੂੰ ਅੱਜ ਦਰਸ਼ਨ ਦਿੱਤੇ ਹੈ, ਗੱਲਬਾਤ ਕਰਨ ਦਾ ਮੌਕਾ ਮਿਲਿਆ। ਤੁਹਾਡਾ ਸਭ ਤੋਂ ਜ਼ਿਆਦਾ ਧੰਨਵਾਦ, ਕਿਉਂਕਿ ਆਡੀਅੰਸ ਤੋਂ ਬਿਨਾਂ ਕੋਈ ਵੀ ਪ੍ਰੋਗਰਾਮ ਸਫਲ ਨਹੀਂ ਹੁੰਦਾ ਹੈ ਅਤੇ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਟਾਈਮ 'ਤੇ ਪਹੁੰਚੀਏ, ਅਤੇ ਫਿਰ ਵੀ ਕਰਦੇ ਕਰਾਉਂਦੇ ਅਸੀਂ ਵੀ ਦੇਖਿਆ ਲੇਟ ਹੋ ਜਾਈਦਾ, ਪਰ ਫਿਰ ਵੀ ਤੁਸੀਂ ਸਾਰੇ ਬੜੇ ਹੁੰਮ ਹੁਮਾ ਕੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।